ਤਲਵੰਡੀ ਸੀਬੂ ਮਿਰਜ਼ਾਪੁਰ ਸਤਲੁਜ ਬੰਨ੍ਹ ਦੀ ਮੌਜੂਦਾ ਸਥਿਤੀ ਬਾਰੇ ਦਿੱਤੀ ਚੇਅਰਮੈਨ ਜਲਵਾਹਾ ਨੇ ਜਾਣਕਾਰੀ। ਕਿਹਾ ਜ਼ਿਲ੍ਹਾ ਭਗਤ ਸਿੰਘ ਨਗਰ ਹੜ੍ਹਾਂ ਦੇ ਪ੍ਰਭਾਵ ਨੂੰ ਲੈ ਕੇ ਪੂਰੀ ਤਰ੍ਹਾਂ ਸੁਰੱਖਿਅਤ। ਮਿਲਟਰੀ ਦੇ ਜਵਾਨਾਂ ਨੇ ਸਾਂਭਿਆ ਬੰਨ੍ਹ ਦੀ ਮਜ਼ਬੂਤੀ ਦਾ ਮੋਰਚਾ। ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਜ਼ਿਲ੍ਹਾ ਇੰਪਰੂਵਮੈਂਟ ਟਰਸਟ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਤਲਵੰਡੀ ਸੀਬੂ ਅਤੇ ਮਿਰਜ਼ਾਪੁਰ ਦਾ ਬੰਨ੍ਹ ਪੂਰੀ ਤਰ੍ਹਾਂ ਸੁਰੱਖਿਅਤ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੜ੍ਹਾਂ ਤੋਂ ਪੂਰੀ ਤਰ੍ਹਾਂ ਸੁਰੱਖਿਅਤ ਅਤੇ ਬਚਾਅ ਹੇਠ ਹੈ। ਤਲਵੰਡੀ ਸੀਬੂ ਮਿਰਜ਼ਾਪੁਰ ਬੰਨ੍ਹ ਤੇ ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ ਵੱਲੋਂ ਮਿਲਟਰੀ ਭੇਜ ਦਿੱਤੀ ਹੈ। ਫੌਜ ਦੇ ਜਵਾਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈ। ਚੇਅਰਮੈਨ ਜਲਵਾਹਾ ਨੇ ਕਿਹਾ ਕਿ ਜਿੱਥੇ ਇਲਾਕੇ ਦੀਆਂ ਸੰਗਤਾਂ ਵੱਲੋਂ ਸੇਵਾ ਕਰਕੇ ਵਡਮੁੱਲਾ ਯੋਗਦਾਨ ਪਾਇਆ, ਉੱਥੇ ਪ੍ਰਸ਼ਾਸਨ ਵੀ ਲੋਕਾਂ ਪ੍ਰਤੀ ਫਿਕਰਮੰਦ ਹੋ ਕੇ ਰਾਹਤ ਕਾਰਜਾਂ ਵਿੱਚ ਡਟਿਆ ਹੋਇਆ ਹੈ। ਡਿਪਟੀ ਕਮਿਸ਼ਨਰ ਅਨੁਸਾਰ ਹੜ੍ਹਾਂ ਨੂੰ ਲੈ ਕੇ ਜ਼ਿਲ੍ਹੇ ਦੀ ਸਥਿਤੀ ਕਾਬੂ ਹੇਠ ਹੈ। ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ। ਇਸੇ ਦੇ ਨਾਲ ਹੀ ਸਤਨਾਮ ਸਿੰਘ ਜਲਵਾਹਾ ਨੇ ਲੋਕਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਜਾਂ ਪਿੰਡ ਵਾਸੀ ਆਪਣੀ ਮਰਜ਼ੀ ਦੇ ਨਾਲ ਮਿੱਟੀ ਦੇ ਕੱਟੇ, ਬੋਰੇ ਆਦਿ ਇੱਧਰ ਉੱਧਰ ਨਾ ਸ਼ਿਫਟ ਕਰੇ, ਤਾਂ ਕਿ ਬੰਨ੍ਹ ਦੀ ਮਜ਼ਬੂਤੀ ਕਰਨ 'ਚ ਕੋਈ ਔਕੜ ਪੇਸ਼ ਨਾ ਆਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ। ਮੈਂ ਦੁਬਾਰਾ ਫਿਰ ਅੱਜ ਤੇ ਤਰੀਕ ਹੋ ਗਈ ਛੇ ਸਤੰਬਰ ਜੀ, ਛੇ ਸਤੰਬਰ, ਟਾਈਮ ਕਰੀਬ ਸਾਢੇ ਬਾਰਾਂ ਵਜੇ ਅਸੀਂ ਇਸ ਟਾਈਮ ਤਲਵੰਡੀ ਸੀਬੂ ਜਿਹੜਾ ਮਿਰਜ਼ਾਪੁਰ ਬੰਨ੍ਹ ਆ, ਉੱਥੇ ਖੜੇ ਆ। ਸੋ ਰਾਤੀ ਵੀ ਥੋੜੀ ਜਿਹੀ ਇੱਥੇ ਜਿਹੜੀ ਚਿੰਤਾਜਨਕ ਸਥਿਤੀ ਬਣ ਗਈ ਸੀ, ਬਟ ਹੁਣ ਜਿਹੜਾ ਅ, ਸਾਰਾ ਕੁਝ ਕਾਬੂ ਦੇ ਵਿੱਚ ਆ, ਕੰਟਰੋਲ ਦੇ ਵਿੱਚ ਆ। ਲਗਾਤਾਰ ਸਾਡੇ ਅ, ਇਲਾਕੇ ਦੀਆਂ ਸੰਗਤਾਂ ਪ੍ਰਸ਼ਾਸਨ ਦੀ ਅ, ਮਦਦ ਦੇ ਨਾਲ ਸਾਰਾ ਜਿਹੜਾ ਅ, ਇੱਥੇ ਪ੍ਰਬੰਧ ਚੱਲ ਰਹੇ ਨੇ। ਸਾਰੀਆਂ ਸੰਗਤਾਂ ਰਲ ਮਿਲ ਕੇ ਹੰਭਲਾ ਮਾਰ ਕੇ ਜਿਹੜਾ ਹੁਣ ਤੱਕ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਹੋਇਆ। ਸੋ ਮੈਂ ਸਿਰ ਝੁਕਾ ਕੇ ਇਲਾਕੇ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਤਲਬ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਨੂੰ ਜੇ ਬਚਾਇਆ ਤੇ ਲੋਕਾਂ ਦੀ ਜੱਦੋ-ਜਹਿਦ, ਸਖਤ ਮਿਹਨਤ ਨੇ ਬਚਾਇਆ। ਜਿੱਥੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਅ, ਸਰਦਾਰ ਅੰਕੁਰਜੀਤ ਸਿੰਘ ਜੀ ਵੱਲੋਂ ਇਹ ਸਾਰੇ ਜਿੰਨੇ ਨਾਜ਼ੁਕ ਪੁਆਇੰਟ ਨੇ, ਉੱਥੇ ਵਧੀਆ ਸਾਰੇ ਪ੍ਰਬੰਧ ਕੀਤੇ ਆ, ਚਾਹੇ ਡੀਜ਼ਲ ਦੇ ਪ੍ਰਬੰਧ ਨੇ, ਪੋਕਲੈਨ ਮਸ਼ੀਨ, ਜੇਸੀਬੀ ਮਸ਼ੀਨਾਂ ਜਾਂ ਹੋਰ ਕਰੇਟ ਵਾਲੀ ਲੇਬਰ, ਅ, ਤਾਰ ਜਾਲ ਬੰਨ੍ਹਣ ਵਾਲੀ, ਆ ਥੈਲੇ ਬੋਰੇ ਜੋ ਵੀ ਹੈਗਾ। ਸੋ ਜਿੱਥੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ, ਉੱਥੇ ਇਲਾਕੇ ਦੀਆਂ ਸੰਗਤਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬਹੁਤ ਬਹੁਤ ਕੋਟਨ ਕੋਟ ਧੰਨਵਾਦ। ਸੋ ਅ, ਮੇਰੀ ਜਿਹੜੀਆਂ ਦੋ ਤੁਹਾਨੂੰ ਇੱਥੇ ਅਸੀਂ ਜ਼ਰੂਰੀ ਬੇਨਤੀਆਂ ਕਰਨ ਦੇ ਲਈ ਅ, ਮੈਂ ਇਹ ਅ, ਵੀਡੀਓ ਬਣਾ ਰਿਹਾ ਜੀ। ਇੱਕ ਤਾਂ ਜਿੰਨਾ ਬੰਨ ਸਾਡੇ ਜ਼ਿਲ੍ਹੇ ਦੇ ਵਿੱਚੋਂ ਲੰਘਦਾ ਜੀ, ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਮੈਂ ਸਾਰੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਗਲੇ ਆਉਣ ਵਾਲੇ ਦਸ ਪੰਦਰਾਂ ਦਿਨ ਬੰਨ ਦੇ ਉੱਤੇ ਪੂਰੇ ਠੀਕਰੀ ਪਹਿਰੇ ਲਾਓ, ਪੂਰੀ ਨਿਗਰਾਨੀ ਕਰੋ। ਅਗਰ ਕੋਈ ਵੀ ਤੁਹਾਨੂੰ ਬਗਾਨਾ ਕੋਈ ਸਾਧਨ ਲੈ ਕੇ ਬੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਛੇੜਖਾਨੀ ਬੰਨ ਦੇ ਨਾਲ ਕਰਨ ਦੀ ਕੋਈ ਕੋਸ਼ਿਸ਼ ਕਰਦਾ ਤੇ ਜਦੇ ਦੱਸੋ, ਫੋਨ ਕਰੋ ਮੋਤਬਰ ਬੰਦਿਆਂ ਨੂੰ, ਪੰਚਾਇਤ ਮੈਂਬਰਾਂ ਨੂੰ, ਤੇ ਉੱਥੇ ਤੁਰੰਤ ਪਹੁੰਚੋ। ਬਟ ਨਾਲ ਅਫਵਾਹਾਂ ਤੋਂ ਵੀ ਬਚਣਾ, ਇਹ ਨਾ ਹੋਵੇ ਵੀ ਆਪਾਂ ਵੈਸੇ ਹੀ ਸਹਿਮ ਦਾ ਮਾਹੌਲ ਕ੍ਰੀਏਟ ਕਰ ਦਈਏ। ਦੂਜੀ ਗੱਲ, ਜਿਹੜੇ ਵੀਰ ਪਿੰਡਾਂ ਚੋਂ ਨਰੇਗਾ ਦੀ ਲੇਬਰ ਤੋਂ ਜਾਂ ਆਪ ਥੈਲੇ ਭਰ ਭਰ ਕੇ ਅਹ, ਇਹ ਅਲੱਗ-ਅਲੱਗ ਪੁਆਇੰਟਾਂ ਤੇ ਲਿਆ ਰਹੇ ਨੇ, ਉਹਨਾਂ ਨੂੰ ਮੇਰੀ ਹੱਥ ਜੋੜ ਬੇਨਤੀ ਆ ਕਿ ਆਪਾਂ ਨੂੰ ਮਿੱਟੀ ਦੀ ਅਹ, ਮਿੱਟੀ ਨਾਲ ਭਰੇ ਬੋਰਿਆਂ ਦੀ ਜਿਹੜੀ ਲੋੜ ਆ, ਉਹ ਇਸ ਮਿਰਜ਼ਾਪੁਰ ਬੰਨ੍ਹ ਤੇ ਵੀ ਬਹੁਤ ਆ। ਔਰ ਆਪਾਂ ਨੂੰ ਬੁਰਜ ਟਹਿਲ ਦਾਸ ਜਿਹੜਾ ਰਾਤੀ ਉੱਥੇ ਕਾਫੀ ਅਹ, ਜ਼ਿਆਦਾ ਢਾਹ, ਦੋ ਕਿੱਲੇ ਤਕਰੀਬਨ ਮੋਹਰੇ ਜਿਹੜੇ ਝੋਨੇ ਦੇ ਵੱਢ ਕੇ ਹੁਣ ਬਿਲਕੁਲ ਠੋਕਰ ਦੇ ਨਾਲ ਜਿਹੜਾ ਉਹ ਪਾਣੀ ਦਾ ਵਹਾਅ ਆ ਗਿਆ। ਸੋ ਇਹਨਾਂ ਦੋ ਪੁਆਇੰਟਾਂ ਦੇ ਉੱਤੇ, ਇੱਕ ਬੁਰਜ ਟਹਿਲ ਦਾਸ ਤੇ ਇੱਕ ਤਲਵੰਡੀ ਸੀਬੂ, ਜਿੱਥੇ ਅਸੀਂ ਇਸ ਟਾਈਮ ਮਿਰਜ਼ਾਪੁਰ ਜਿਹੜਾ ਪਿੰਡ ਦਾ ਬੰਨ੍ਹ ਆ, ਉੱਥੇ ਆਪਾਂ ਖੜੇ ਆ। ਸੋ ਇਹਨਾਂ ਦੋਏ ਬੇਨਤੀਆਂ ਨੂੰ ਜ਼ਰੂਰ ਗੌਰ ਕਰਿਓ ਔਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਤੁਸੀਂ ਹੰਭਲਾ ਮਾਰਿਆ, ਉਹਦੇ ਲਈ ਮੈਂ ਸਮੁੱਚੇ ਪ੍ਰਸ਼ਾਸਨ ਵੱਲੋਂ, ਸਮੁੱਚੇ ਇੱਕ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।